ਬੀਬਾ ਜੀ, ਤੁਸੀਂ ਡਰਾਇੰਗ ਰੂਮ ਦੇ ਵਿੱਚ ਬਹਿ ਕੇ ਸਮਝੌਤਾ ਕਿਸ ਸ਼ਰਤਾਂ ਤੇ ਕੀਤਾ? ਕਿਹੜੀਆਂ ਗੱਲਾਂ ਤੁਸੀਂ ਸਰਕਾਰ ਤੋਂ ਮਨਾਈਆਂ ਜਾਂ ਤੁਸੀਂ ਕਿਹੜਾ ਸਮਝੌਤਾ ਕੀਤਾ ਅੰਦਰ ਬਹਿ ਕੇ ਤੁਸੀਂ ਅਸਤੀਫਾ ਵਾਪਸ ਲੈ ਲਿਆ? ਡਰਾਮਾ ਕਿਉਂ ਖੇਡਿਆ ਗਿਆ? ਅਸਤੀਫਾ ਕਦੇ ਲੈ ਲਿਆ, ਕਦੇ ਦੇਤਾ। ਬੀਬਾ ਜੀ, ਅਸਲ ਗੱਲ ਲੋਕਾਂ ਦੇ ਸਾਹਮਣੇ ਸੱਚਾਈ ਰੱਖੋ ਆ ਕੇ, ਤੁਹਾਨੂੰ ਰੱਖਣੀ ਪਏਗੀ। ਬੀਬਾ ਜੀ, ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਆ ਰਹੇ ਆ, ਡੇਢ ਸਾਲ ਦਾ ਸਮਾਂ ਬਾਕੀ ਰਹਿ ਗਿਆ, ਹਲਕਾ ਛੱਡ ਕੇ ਭੱਜਿਓ ਨਾ। ਭਗਵੰਤ ਮਾਨ ਜੀ, ਸ਼੍ਰੀ ਅਮਨ ਅਰੋੜਾ ਜੀ, ਕੇਜਰੀਵਾਲ ਸਾਹਿਬ, ਬੀਬਾ ਜੀ ਦੀ ਟਿਕਟ ਨਾ ਕੱਟਿਓ ਇੱਥੋਂ। ਉਹ ਇਹਨਾਂ ਨੇ ਕਾਰਗੁਜ਼ਾਰੀ ਹੁਣ ਤੱਕ ਕੀਤੀ ਹੈ ਜਾਂ ਡੇਢ ਸਾਲ ਬਾਕੀ ਰਹਿ ਗਿਆ, ਇਹਨਾਂ ਨੂੰ ਕੰਮ ਕਰਨ ਦਿਓ। ਇਹਨਾਂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਇੱਥੋਂ ਇਲੈਕਸ਼ਨ ਲੜਾਓ। ਇੱਥੋਂ ਬੀਬਾ ਜੀ ਭੱਜਿਓ ਨਾ ਤੁਸੀਂ, ਲੋਕ ਤੁਹਾਡੇ ਕੋਲ ਹਿਸਾਬ ਕਰਨਗੇ। ਬੀਬਾ ਜੀ, ਤੁਹਾਨੂੰ ਚੈਲੰਜ ਕਰ ਰਿਹਾ, ਮੇਰਾ ਚੈਲੰਜ ਕਬੂਲ ਕਰਿਓ। ਤੁਸੀਂ ਇੱਥੋਂ ਹਲਕਾ ਛੱਡ ਕੇ ਭੱਜਿਓ ਨਾ। ਅਗਰ ਤੁਸੀਂ ਭੱਜਦੇ ਹੋ ਫਿਰ ਬਾਕੀ ਤੁਹਾਡੇ ਮਗਰ ਲੈਵਲ ਬੇਈਮਾਨ ਵਾਲਾ ਲੱਗੇਗਾ, ਤੁਸੀਂ ਲੋਕਾਂ ਨਾਲ ਧੋਖਾ ਕਮਾਓਗੇ।
ਵੀਰ ਜੀ, ਜਿਹੜੀ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਆਖਰ ਮੁੱਦਾ ਕੀ ਹੈ ਜੀ?
ਅੱਜ ਤੁਸੀਂ ਸਾਰੇ ਸਾਡੇ ਨਿੱਕੇ ਜਿਹੇ ਸੱਦੇ ਤੇ ਜਿੰਨੇ ਵੀ ਪੱਤਰਕਾਰ ਮੇਰੇ ਵੀਰ, ਸਾਰਾ ਮੀਡੀਆ ਪਰਿਵਾਰ ਇੱਥੇ ਪਹੁੰਚਿਆ, ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ ਆਖਦਾ, ਤੁਹਾਡਾ ਧੰਨਵਾਦ ਕਰਦਾ। ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਉਰੇ ਪੀਸੀ ਕਰਨ ਦਾ ਮਕਸਦ, ਸਾਰੀ ਸਾਡੀ ਟੀਮ ਯੂਥ ਅਕਾਲੀ ਦਲ ਦੀ ਮਕਸਦ ਇਹ ਹੈ ਵੀ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਹਲਕਾ ਖਰੜ ਦੇ ਸਿਆਸੀ ਤੂਫਾਨ ਆਇਆ, ਉਥਲ-ਪੁਥਲ ਹੋਈ ਹੈ, ਉਹਦੇ ਤੇ ਚਰਚਾ ਕਰਾਂਗੇ। ਕੁਝ ਹਲਕਾ ਖਰੜ ਦੇ ਸਵਾਲ ਨੇ, ਉਹ ਜ਼ਿੰਮੇਵਾਰ ਵਿਅਕਤੀਆਂ ਤੋਂ ਲਏ ਜਾਣਗੇ। ਸਾਡੇ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਵਿਧਾਨ ਸਭਾ ਦੇ ਇਲੈਕਸ਼ਨ ਹੋਏ ਸੀ, ਹਲਕਾ ਖਰੜ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕਾ ਬੀਬਾ ਅਨਮੋਲ ਗਗਨ ਮਾਨ ਜੀ ਤਕਰੀਬਨ ਅਠੱਤਰ ਹਜ਼ਾਰ ਵੋਟਾਂ ਲੈ ਕੇ ਇੱਥੋਂ ਉਹਨਾਂ ਨੇ ਜਿੱਤ ਪ੍ਰਾਪਤ ਕਰੀ ਸੀ। ਜਿੰਨੇ ਵੀ ਹਲਕਾ ਖਰੜ ਦੇ ਲੋਕ ਸੀ, ਉਹਨਾਂ ਨੇ ਬੀਬਾ ਜੀ ਦੇ ਗੱਲਾਂ ਬਾਤਾਂ 'ਚ ਆ ਕੇ ਜੋ ਉਹਨਾਂ ਨੇ ਝੂਠ ਬੋਲਿਆ, ਜੋ ਉਹਨਾਂ ਨੇ ਲਾਰੇ ਲਾਏ, ਝੂਠੇ ਵਾਅਦੇ ਕਰੇ, ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਿਆ, ਗੁੰਮਰਾਹ ਕਰਾ ਕਰਕੇ ਜਿੱਤ ਪ੍ਰਾਪਤ ਕਰੀ। ਹੁਣ ਜਦੋਂ ਸਰਕਾਰ ਦੇ ਵਿੱਚ ਆ ਜਾਂਦੀ ਹੈ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ, ਤਾਂ ਬੀਬਾ ਜੀ ਨੂੰ ਕੈਬਨਿਟ ਰੈਂਕ ਵੀ ਦਿੱਤਾ ਜਾਂਦਾ, ਮੰਤਰੀ ਵੀ ਬਣਦੇ ਆ। ਉਸ ਤੋਂ ਕੁਝ ਸਮੇਂ ਸਮੇਂ ਬਾਅਦ ਪਾਰਟੀ ਵੱਲੋਂ ਉਹਨਾਂ ਨੂੰ ਹਟਾ ਵੀ ਦਿੱਤਾ ਜਾਂਦਾ।
ਜਿਹਦਾ ਕਿ ਅੱਜ ਤੱਕ ਨਾ ਤਾਂ ਕਦੇ ਸਪਸ਼ਟੀਕਰਨ ਆਮ ਆਦਮੀ ਪਾਰਟੀ ਵੱਲੋਂ ਆਇਆ ਵੀ ਬੀਬਾ ਜੀ ਨੂੰ ਕਿਉਂ ਉਤਾਰਿਆ ਗਿਆ, ਕਿਉਂ ਹਟਾਇਆ ਗਿਆ, ਤੇ ਨਾ ਹੀ ਬੀਬਾ ਜੀ ਦੇ ਪਰਿਵਾਰ ਵੱਲੋਂ ਜਾਂ ਬੀਬਾ ਜੀ ਵੱਲੋਂ ਕੋਈ ਆਇਆ। ਹੁਣ ਦੋ ਦਿਨ ਪਹਿਲਾਂ ਬੀਬਾ ਜੀ ਦਾ ਇੱਕ ਪੋਸਟ ਆਉਂਦੀ ਹੈ, ਇੱਕ ਟਵੀਟ ਆਉਂਦਾ ਕਿ ਦਿਲ ਬਹੁਤ ਭਾਰੀ ਹੈ, ਭਰੇ ਮਨ ਦੇ ਨਾਲ ਕਹਿੰਦੇ ਨੇ ਵੀ ਅਸੀਂ ਸਿਆਸਤ ਤੋਂ ਕਿਨਾਰਾ ਕਰ ਰਹੇ ਹਾਂ। ਨਾਲ ਇੱਕ ਗੱਲ ਜਿਹੜੀ ਬੜੇ ਧਿਆਨ ਦੇਣ ਯੋਗ ਗੱਲ ਹੈ, ਬੀਬਾ ਜੀ ਕਹਿੰਦੇ ਆ ਵੀ ਮੇਰਾ ਪਹਿਲਾਂ ਤੋਂ ਅਸਤੀਫਾ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ ਉਹ ਸਵੀਕਾਰ ਕਰਿਆ ਜਾਵੇ। ਪਹਿਲਾ ਸਵਾਲ ਇਹ ਬਣਦਾ ਵੀ ਬੀਬਾ ਜੀ ਤੁਸੀਂ ਪਹਿਲਾਂ ਅਸਤੀਫਾ ਕਿਉਂ ਦਿੱਤਾ, ਕਿਵੇਂ ਦਿੱਤਾ, ਕਿਹੜੇ ਹਾਲਾਤਾਂ 'ਚ ਦਿੱਤਾ, ਕਿਹਨੇ ਲਿਆ, ਕਿਸ ਗੱਲ ਦਾ ਪ੍ਰੈਸ਼ਰ ਸੀ ਤੁਹਾਡੇ ਤੇ? ਤੁਹਾਡਾ ਇਹ ਗੱਲ ਕਹਿਣੀ ਅਸਤੀਫਾ ਪਹਿਲਾਂ ਦਿੱਤਾ ਹੋਇਆ ਮਨਜ਼ੂਰ ਕਰਿਆ ਜਾਵੇ, ਇਹ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਦਾ। ਤੁਹਾਨੂੰ ਪੰਜਾਬ ਦੇ ਲੋਕਾਂ ਨੇ, ਹਲਕਾ ਖਰੜ ਦੇ ਲੋਕਾਂ ਨੇ ਜਿਤਾਇਆ, ਤਾਂ ਤੁਸੀਂ ਉਹਨਾਂ ਗੱਲ ਵਾਅਦੇ ਕਰੇ, ਤੁਸੀਂ ਸਾਢੇ ਤਿੰਨ ਸਾਲ ਆਨੰਦ ਮਾਣਿਆ ਸਰਕਾਰ ਦਾ, ਤੁਹਾਡਾ ਪਰਿਵਾਰ ਆਨੰਦ ਮਾਣਦਾ ਰਿਹਾ। ਜਦੋਂ ਹੁਣ ਵਾਰੀ ਜਵਾਬਦੇਹੀ ਦੀ ਆਈ, ਜਦੋਂ ਲੋਕ ਪਿੰਡਾਂ ਦੇ ਵਿੱਚ ਤੁਹਾਨੂੰ ਸਵਾਲ ਕਰਨ ਲੱਗ ਗਏ, ਤੁਹਾਡੇ ਕੀਤੇ ਹੋਏ ਵਾਅਦੇ ਤੁਹਾਨੂੰ ਯਾਦ ਕਰਾਉਣ ਲੱਗ ਗਏ, ਤੁਸੀਂ ਉਦੋਂ ਅਸਤੀਫਾ ਦੇ ਕੇ ਭੱਜਣ ਦੀ ਕੋਸ਼ਿਸ਼ ਕਰੀ। ਬੀਬਾ ਜੀ ਸਪਸ਼ਟ ਕਰੋ ਅਸਤੀਫਾ ਕਿਉਂ ਦਿੱਤਾ? ਮੈਂ ਤੁਹਾਡੇ ਮਾਧਿਅਮ ਰਾਹੀਂ ਗੱਲ ਕਹਿ ਰਿਹਾ ਵੀ ਬੀਬਾ ਜੀ ਸਪਸ਼ਟ ਕਰੋ ਅਸਤੀਫਾ ਕਿਉਂ ਦਿੱਤਾ? ਤੁਹਾਨੂੰ ਅਠੱਤਰ ਹਜ਼ਾਰ ਵੋਟਾਂ ਦੇ ਨਾਲ ਹਲਕੇ ਨੇ ਜਿਤਾ ਕੇ ਭੇਜਿਆ, ਤੁਸੀਂ ਇੱਕ ਟਵੀਟ ਕਰਕੇ ਚਾਰ ਸ਼ਬਦ ਲਿਖ ਕੇ ਕਹਿ ਦਿੱਤਾ ਵੀ ਡਿਊਟੀ ਤੋਂ ਫਾਰਗ ਹੋ ਗਏ, ਐਵੇਂ ਫਰਕ ਨਹੀਂ ਹੋਇਆ ਜਾਣਾ। ਅਗਲੀ ਗੱਲ, ਕੱਲ੍ਹ ਸ਼ਾਮ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਆਮ ਆਦਮੀ ਪਾਰਟੀ ਦੇ, ਫਿਰ ਉਹਨਾਂ ਦਾ ਇੱਕ ਟਵੀਟ ਆਉਂਦਾ, ਇੱਕ ਫੇਸਬੁੱਕ ਤੇ ਮੈਸੇਜ ਆਉਂਦਾ ਵੀ ਪਰਿਵਾਰਕ ਮਾਹੌਲ ਦੇ ਵਿੱਚ ਗੱਲਬਾਤ ਹੋਈ, ਬੀਬਾ ਜੀ ਨੇ ਅਸਤੀਫਾ ਵਾਪਸ ਲੈ ਲਿਆ, ਵੀ ਪਾਰਟੀ ਦਾ ਹੁਕਮ ਹੋਇਆ ਤਾਂ ਬੀਬੇ ਨੇ ਅਸਤੀਫਾ ਵਾਪਸ ਲੈ ਲਿਆ। ਹੁਣ ਇੱਥੇ ਸਵਾਲ ਅਗਲੇ ਖੜ੍ਹੇ ਹੁੰਦੇ ਕਿ ਬੀਬਾ ਜੀ ਤੁਸੀਂ ਡਰਾਇੰਗ ਰੂਮ ਦੇ ਵਿੱਚ ਬਹਿ ਕੇ ਸਮਝੌਤਾ ਕਿਸ ਸ਼ਰਤਾਂ ਤੇ ਕੀਤਾ, ਕਿਹੜੀਆਂ ਗੱਲਾਂ ਤੁਸੀਂ ਸਰਕਾਰ ਤੋਂ ਮਨਾਈਆਂ ਜਾਂ ਤੁਸੀਂ ਕਿਹੜਾ ਸਮਝੌਤਾ ਕੀਤਾ ਅੰਦਰ ਬਹਿ ਕੇ ਤੁਸੀਂ ਅਸਤੀਫਾ ਵਾਪਸ ਲੈ ਲਿਆ? ਡਰਾਮਾ ਕਿਉਂ ਖੇਡਿਆ ਗਿਆ? ਖਰੜ ਦੇ ਲੋਕਾਂ ਨਾਲ ਕਿਉਂ ਧੋਖਾ ਕਮਾਇਆ ਜਾ ਰਿਹਾ ਹੈ? ਤੁਹਾਨੂੰ ਇਸ ਗੱਲ ਦਾ ਜਵਾਬ ਦੇਣਾ ਪਊਗਾ। ਕੀ ਤੁਹਾਡਾ ਅਸਤੀਫਾ ਵਾਪਸ ਲੈਣ ਤੋਂ ਪਹਿਲਾਂ ਚੰਗਾ ਹੁੰਦਾ ਵੀ ਤੁਸੀਂ ਪਾਰਟੀ ਪ੍ਰਧਾਨ ਨੂੰ ਇੱਕ ਵਾਰੀ ਹਲਕਾ ਖਰੜ ਦੇ ਇਲਾਕੇ ਦੇ ਵਿੱਚ ਜਿਹੜੀਆਂ ਲਿੰਕ ਰੋਡਸ ਨੇ ਸਾਰੀਆਂ ਉਹਨਾਂ ਤੇ ਗੇੜਾ ਲਵਾ ਲੈਂਦੇ, ਉਹਨਾਂ ਨੂੰ ਹਾਲਾਤ ਦੱਸ ਦਿੰਦੇ ਵੀ ਮੇਰੇ ਹਲਕੇ ਦੇ ਹਾਲਾਤ ਇਹ ਨੇ, ਕਿ ਉਹ ਅੱਜ ਪੰਜਾਬ ਦੇ ਲੋਕਾਂ ਨੂੰ ਆਸ ਜਾਗੀ ਹੈ ਵੀ ਉਹ ਸੜਕਾਂ ਬਣਨਗੀਆਂ? ਸਾਢੇ ਤਿੰਨ ਸਾਲ ਤਾਂ ਤੁਸੀਂ ਡੱਕਾ ਨਹੀਂ ਤੋੜਿਆ, ਡੇਢ ਸਾਲ ਬਾਕੀ ਰਹਿ ਗਿਆ, ਕੀ ਹੁਣ ਪੰਜਾਬ ਦੇ ਹਲਕਾ ਖਰੜ ਦੇ ਲੋਕਾਂ ਨੂੰ ਇਸ ਗੱਲ ਦੀ ਆਸ ਕਰਨੀ ਚਾਹੀਦੀ ਆ? ਆਸ ਤਾਂ ਕੋਈ ਨਹੀਂ, ਪਰ ਕਿਆ ਤੁਸੀਂ ਇਹ ਗੱਲ ਕਹਿ ਸਕਦੇ ਹੋ ਵੀ ਹੁਣ ਉਹ ਸੜਕਾਂ ਠੀਕ ਹੋ ਜਾਣਗੀਆਂ? ਕਿਆ ਜਿਹੜਾ ਤੁਸੀਂ ਐਮਐਸਪੀ ਦਾ ਵਾਅਦਾ ਕਰਿਆ ਸੀ ਪੰਜਾਬ ਦੇ ਲੋਕਾਂ ਗੱਲ ਵੀ ਐਮਐਸਪੀ ਦੇਵਾਂਗੇ, ਕੀ ਹੁਣ ਜਿਹੜੀ ਅਗਲੀ ਸਾਉਣੀ ਦੀ ਫਸਲ ਆਉਣੀ ਉਹਦੇ ਵਿੱਚ ਸਾਰੀਆਂ ਫਸਲਾਂ ਐਮਐਸਪੀ ਦੀਆਂ ਵਿਕਣਗੀਆਂ? ਤੁਸੀਂ ਅਸਤੀਫਾ ਵਾਪਸ ਲੈ ਲਿਆ, ਸਰਕਾਰ ਤੁਹਾਡੇ ਅੱਗੇ ਝੁਕੀ ਆ, ਕੀ ਤੁਸੀਂ ਪੰਜਾਬ ਦੇ ਲੋਕਾਂ ਦੀ ਕੋਈ ਗੱਲ ਕਰੀ ਆ? ਕੀ ਆਪਣੇ ਸਭ ਤੋਂ ਵੱਡਾ ਮੁੱਦਾ ਸ਼ਹਿਰ ਕੁਰਾਲੀ ਦੇ ਵਿੱਚ ਹਸਪੀਟਲ ਦਾ ਸੀ, ਕੀ ਉਹ ਅਪਡੇਟ ਹੋਵੇਗਾ? ਤੁਸੀਂ ਇੱਕ ਵਾਰੀ ਡਰਾਮਾ ਪਹਿਲਾਂ ਕਰ ਚੁੱਕੇ ਹੋ, ਭਗਵੰਤ ਮਾਨ ਜੀ ਸੀਐਮ ਸਤਿਕਾਰਯੋਗ ਪੰਜਾਬ ਇੱਥੇ ਆਏ ਸੀ, ਕੀ ਉਹ ਅਪਡੇਟ ਹੋਏਗਾ? ਕੀ ਜਿਹੜਾ ਆਪਣਾ ਖਾਲਸਾ ਸਕੂਲ ਤੋਂ ਚਨਾੜੋ ਤੱਕ ਚੰਡੀਗੜ੍ਹ ਮਾਰਗ ਆ, ਕਿਆ ਜਿਹੜਾ ਇੱਥੇ ਥੋੜ੍ਹੀ ਜਿਹੀ ਬਰਸਾਤ ਹੋਣ ਤੋਂ ਬਾਅਦ ਹਾਲਾਤ ਹੜ੍ਹਾਂ ਵਾਲੇ ਵਰਗੇ ਵਰਗੇ ਬਣ ਜਾਂਦੇ ਆ, ਕਿਆ ਕੋਈ ਇੱਥੇ ਚੇਂਜਸ ਦੇਖਣ ਨੂੰ ਮਿਲੂ? ਕਹਿਣ ਦਾ ਭਾਵ ਕਿ ਹੁਣ ਤੁਸੀਂ ਜਿਹੜਾ ਇਹ ਸਮਝੌਤਾ ਕੀਤਾ ਜਾਂ ਅਸਤੀਫਾ ਵਾਪਸ ਲਿਆ, ਕਿਆ ਤੁਸੀਂ ਉਹ ਪੰਜਾਬ ਦੇ ਲੋਕਾਂ ਨਾਲ, ਹਲਕਾ ਖਰੜ ਦੇ ਲੋਕਾਂ ਨਾਲ ਵਾਅਦੇ ਕੀਤੇ ਹੋਏ ਪੂਰੇ ਕਰੋਗੇ? ਇਹ ਮੇਰਾ ਸਵਾਲ ਆ, ਬੀਬੀ ਨੂੰ ਪੁੱਛ ਰਿਹਾ ਮੈਂ।
ਸਰ, ਕਾਰਨ ਕੀ ਲੱਗਦਾ ਯੂਥ ਅਕਾਲੀ ਦਲ ਨੂੰ?
ਮੈਨੂੰ ਗੱਲ ਪੂਰੀ ਕਰ ਲੈਣ ਦਿਓ। ਉਸ ਤੋਂ ਅੱਗੇ ਅਸਲ ਮਾਜਰਾ ਕੀ ਹੈ? ਇਹ ਡਰਾਮਾ ਕਿਉਂ ਖੇਡਿਆ ਗਿਆ? ਇਹ ਕੀ ਕਰਿਆ ਗਿਆ? ਅਸਤੀਫਾ ਕਦੇ ਲੈ ਲਿਆ, ਕਦੇ ਦੇਤਾ। ਬੀਬਾ ਜੀ, ਅਸਲ ਗੱਲ ਲੋਕਾਂ ਦੇ ਸਾਹਮਣੇ ਸੱਚਾਈ ਰੱਖੋ ਆ ਕੇ, ਤੁਹਾਨੂੰ ਰੱਖਣੀ ਪਏਗੀ। ਤੁਹਾਨੂੰ ਹੁਣ ਭੱਜਣ ਨਹੀਂ ਦੇਵਾਂਗੇ। ਹਲਕਾ ਖਰੜ ਦੇ ਲੋਕ ਤੁਹਾਨੂੰ ਬਾਰ-ਬਾਰ ਪੁੱਛਣਗੇ, ਤੁਹਾਨੂੰ ਘੇਰਨਗੇ ਵੀ, ਸਵਾਲ ਵੀ ਕਰਨਗੇ। ਤੁਹਾਨੂੰ ਪੁੱਛਿਆ ਜਾਊਗਾ ਕਿ ਤੁਸੀਂ ਜਿਹੜੇ ਹੁਣ ਕੀਤੇ ਹੋਏ ਵਾਅਦੇ ਪੂਰੇ ਕਰੋਗੇ, ਕਿਉਂਕਿ ਸਾਢੇ ਤਿੰਨ ਸੌ ਤਿੰਨ ਸਾਲ ਤੋਂ ਤੁਹਾਡਾ ਪਹਿਲਾਂ ਪੇਕਾ ਪਰਿਵਾਰ ਇੱਥੇ ਚੰਮਦੀਆਂ ਚਲਾਉਂਦਾ ਰਿਹਾ, ਹੁਣ ਤੁਹਾਡਾ ਸਹੁਰਾ ਪਰਿਵਾਰ ਅੱਗੇ ਹੋ ਕੇ ਲੱਗਿਆ ਹੋਇਆ। ਅਸਲ ਮਾਜਰਾ ਕੀ, ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ। ਕੁਛ ਦਿਨ ਪਹਿਲਾਂ ਹਲਕਾ ਖਰੜ ਦੇ ਵਿੱਚ ਨਗਰ ਕੌਂਸਲ ਮਿਊਨਿਸਪਲ ਕਾਰਪੋਰੇਸ਼ਨ ਖਰੜ ਦੇ ਵਿੱਚ ਜਿੱਥੇ ਲੋਕਤੰਤਰ ਦਾ ਘਾਣ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬੀਬਾ ਜਸਪ੍ਰੀਤ ਕੌਰ ਲੌਂਗੀਆ ਨੂੰ ਲਾਹਿਆ ਜਾਂਦਾ ਤੇ ਤੇ ਆਪਣੇ ਮੌਕਾ ਪ੍ਰਸਤ ਇੱਕ ਬੀਬਾ ਨੂੰ ਉੱਥੇ ਪ੍ਰਧਾਨ ਬਣਾਇਆ ਜਾਂਦਾ। ਅਸਲ ਮਾਜਰਾ ਉਹ ਹੈ, ਉੱਥੋਂ ਸ਼ੁਰੂ ਹੋਇਆ। ਉੱਥੇ ਤਿੰਨ ਤਿੰਨ ਸੌ ਕਰੋੜ ਦੀਆਂ ਪਈਆਂ ਐਫ ਡੀਆਂ ਅਕਾਊਂਟ 'ਚ ਖੁੱਲ੍ਹੇ ਤਕਰੀਬਨ ਪੰਜਾਹ ਤੋਂ ਲੈ ਕੇ ਸੱਤਰ ਅੱਸੀ ਕਰੋੜ ਤੱਕ ਖੁੱਲ੍ਹੇ ਪਏ ਪੈਸਿਆਂ ਦੀ ਅਸਲ ਲੜਾਈ ਹੈ ਇਸ ਅਸਤੀਫੇ ਦੇ ਪਿੱਛੇ। ਬੀਬਾ ਜੀ, ਜੇ ਨਹੀਂ ਤਾਂ ਕਿ ਸਪਸ਼ਟ ਕਰੋ ਲੋਕਾਂ ਦੇ ਵਿੱਚ। ਤੁਸੀਂ ਉੱਥੇ ਇਸ ਗੱਲ ਲਈ ਤੁਹਾਡੀ ਜਿੱਦ ਹੋਈ ਹੈ, ਮੇਨ ਮਕਸਦ ਉੱਥੇ ਪੈਸਾ ਖਰਚਣ ਦਾ, ਵਿੱਚੋਂ ਚੋਰੀ ਛਿਪੇ ਅੰਡਰ ਟੇਬਲ ਕੱਢਣ ਦਾ, ਵੀ ਉਹ ਪੈਸਾ ਦਿੱਲੀ ਵਾਲੀ ਟੀਮ ਕਹਿੰਦੀ ਅਸੀਂ ਖਰਚ ਕਰਾਂਗੇ, ਅਸੀਂ ਆਪਣੇ ਮੁਤਾਬਕ ਪਲੈਨਿੰਗ ਕਰਾਂਗੇ, ਅਸੀਂ ਆਪਣੇ ਮੁਤਾਬਕ ਖਰਚਾਂਗੇ। ਬੀਬਾ ਜੀ ਕਹਿੰਦੇ ਆ ਵੀ ਨਹੀਂ, ਉਹ ਮੇਰੀ ਟੀਮ ਆ, ਮੇਰੇ ਮੁਤਾਬਕ ਸਾਰਾ ਹੋਏਗਾ। ਲੜਾਈ ਸਿਰਫ ਇੰਨੀ ਆ, ਤੁਹਾਡੇ ਅਸਤੀਫੇ ਦਾ ਕਾਰਨ ਅਗਰ ਨਹੀਂ ਹੈਗੀ ਤਾਂ ਤੁਸੀਂ ਆ ਕੇ ਕਿਰਪਾ ਕਰਕੇ ਲੋਕਾਂ ਸਾਹਮਣੇ ਜਨਤਕ ਕਰੋ ਇਸ ਗੱਲ ਨੂੰ। ਅਗਰ ਇਹ ਗੱਲ ਮੇਰੀ ਝੂਠੀ ਸਾਬਤ ਕਰਦੇ ਹੋ ਤਾਂ ਇਹਨੂੰ ਸਾਬਤ ਕਰੋ ਵੀ ਨਹੀਂ, ਇਸ ਗੱਲੋਂ ਅਸਤੀਫਾ ਨਹੀਂ ਦਿੱਤਾ ਸੀਗਾ, ਕਾਰਨ ਕੀ ਸੀ ਉਹ ਦੱਸਿਆ ਜਾਵੇ। ਤੁਹਾਡੇ ਮਾਧਿਅਮ ਰਾਹੀਂ ਬੀਬਾ ਜੀ, ਤੁਸੀਂ ਸੁਣਦੇ ਹੋ ਤਾਂ ਮੇਰੀ ਗੱਲ ਧਿਆਨ ਨਾਲ ਸੁਣਿਓ।
ਹਲਕਾ ਖਰੜ ਦੇ ਲੋਕਾਂ ਦੀ ਇੱਕ ਆਵਾਜ਼ ਹੈ, ਹਲਕਾ ਪੁੱਛਦਾ ਏ। ਬੀਬਾ ਜੀ, ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਆ ਰਹੇ ਆ, ਡੇਢ ਸਾਲ ਦਾ ਸਮਾਂ ਬਾਕੀ ਰਹਿ ਗਿਆ, ਹਲਕਾ ਛੱਡ ਕੇ ਭੱਜਿਓ ਨਾ, ਹਲਕਾ ਛੱਡ ਕੇ ਭੱਜਿਓ ਨਾ। ਭਗਵੰਤ ਮਾਨ ਜੀ, ਸ਼੍ਰੀ ਅਮਨ ਅਰੋੜਾ ਜੀ, ਕੇਜਰੀਵਾਲ ਸਾਹਿਬ, ਬੀਬਾ ਜੀ ਦੀ ਟਿਕਟ ਨਾ ਕੱਟਿਓ ਇੱਥੋਂ। ਜੋ ਇਹਨਾਂ ਨੇ ਕਾਰਗੁਜ਼ਾਰੀ ਹੁਣ ਤੱਕ ਕੀਤੀ ਹੈ ਜਾਂ ਡੇਢ ਸਾਲ ਬਾਕੀ ਰਹਿ ਗਿਆ, ਇਹਨਾਂ ਨੂੰ ਕੰਮ ਕਰਨ ਦਿਓ। ਇਹਨਾਂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਇੱਥੋਂ ਇਲੈਕਸ਼ਨ ਲੜਾਓ। ਇੱਥੋਂ ਬੀਬਾ ਜੀ ਭੱਜਿਓ ਨਾ ਤੁਸੀਂ, ਲੋਕ ਤੁਹਾਡੇ ਕੋਲ ਹਿਸਾਬ ਕਰਨਗੇ। ਤੁਹਾਡੀ ਜੋ ਇੱਥੇ ਦੀ ਕਾਰਗੁਜ਼ਾਰੀ ਰਹੀ ਆ, ਉਹਦਾ ਮੁਲਾਂਕਣ ਕਰਿਆ ਜਾਊਗਾ। ਤੁਹਾਨੂੰ ਜਿਵੇਂ ਅਠੱਤਰ ਹਜ਼ਾਰ ਵੋਟਾਂ ਨਾਲ ਜਿਤਾ ਕੇ ਭੇਜਿਆ ਸੀ, ਲੋਕ ਤੁਹਾਨੂੰ ਇੱਕ ਇੱਕ ਵੋਟ ਦਾ ਤੁਹਾਤੋਂ ਹਿਸਾਬ ਲੈਣਗੇ। ਸੋ ਮੈਂ ਬੀਬਾ ਜੀ ਤੁਹਾਨੂੰ ਚੈਲੰਜ ਕਰ ਰਿਹਾ, ਮੇਰਾ ਚੈਲੰਜ ਕਬੂਲ ਕਰਿਓ। ਤੁਸੀਂ ਇੱਥੋਂ ਹਲਕਾ ਛੱਡ ਕੇ ਭੱਜਿਓ ਨਾ। ਅਗਰ ਤੁਸੀਂ ਭੱਜਦੇ ਹੋ ਫਿਰ ਬਾਕੀ ਤੁਹਾਡੇ ਮਗਰ ਲੈਵਲ ਬੇਈਮਾਨ ਵਾਲਾ ਲੱਗੇਗਾ, ਤੁਸੀਂ ਲੋਕਾਂ ਨਾਲ ਧੋਖਾ ਕਮਾਓਗੇ। ਤੁਸੀਂ ਇਸ ਹਲਕੇ ਦੇ ਵਿੱਚ ਹੀ ਤੁਸੀਂ ਕੰਮ ਕਰੋ, ਡੇਢ ਸਾਲ ਬਾਕੀ ਪਿਆ, ਤੁਸੀਂ ਇੱਥੋਂ ਹੀ ਇਲੈਕਸ਼ਨ ਲੜੋ। ਮੈਂ ਇਹਨਾਂ ਦੀ ਹਾਈ ਕਮਾਂਡ ਨੂੰ ਦੁਬਾਰਾ ਅਪੀਲ ਕਰਦਾ ਕਿ ਇਹਨਾਂ ਦੀ ਟਿਕਟ ਨਾ ਕੱਟਿਓ, ਇੱਥੋਂ ਹੀ ਇਲੈਕਸ਼ਨ ਲੜੋ। ਬੀਬਾ ਜੀ, ਤੁਹਾਡੇ ਕੋਲ ਹਿਸਾਬ ਕਿਤਾਬ ਬਰਾਬਰ ਕਰਿਆ ਜਾਊਗਾ।
ਅ, ਸਰ, ਸੜਕਾਂ ਦੀ ਗੱਲ ਕੀਤੀ ਹੈ, ਮਾਣਯੋਗ ਐਮਪੀ ਸਾਹਿਬ ਕੰਗ ਸਾਹਿਬ ਨੇ ਕਿਹਾ ਹੈ ਕਿ ਜਿਹੜਾ ਸਾਡਾ ਦਸ ਹਜ਼ਾਰ ਕਰੋੜ ਰੁਪਈਆ ਹੈ ਅ, ਕੇਂਦਰ ਸਰਕਾਰ ਵੱਲੋਂ ਰੋਕਿਆ ਗਿਆ ਸੀ, ਸੋ ਉਹ ਪਾਸ ਨਹੀਂ ਹੋਇਆ, ਉਹ ਪਾਸ ਹੋ ਰਿਹਾ ਤੇ ਜਲਦ ਜਿਹੜੀਆਂ ਸੜਕਾਂ ਹੈ ਉਹ ਬਣਨ ਲੱਗੀਆਂ ਜੀ।
ਇਹ ਜ਼ਿੰਮੇਵਾਰੀ ਵੀ ਪੰਜਾਬ ਸਰਕਾਰ ਦੀ ਬਣਦੀ ਆ। ਪੰਜਾਬ ਨੇ ਕਮਾਂਡ ਸੰਭਾਲੀ ਆ ਸਰਦਾਰ ਭਗਵੰਤ ਸਿੰਘ ਮਾਨ ਨੂੰ। ਇਹ ਉਹਨਾਂ ਨੇ ਕਿਵੇਂ ਕੋਆਰਡੀਨੇਟ ਕਰਨਾ, ਕਿਵੇਂ ਉੱਥੋਂ ਫੰਡਸ ਲੈ ਕੇ ਆਉਣੇ ਆ। ਹੋਰ ਕਾਹਦੇ ਵਾਸਤੇ ਬਿਠਾ ਲਿਆ ਆਪਾਂ ਨੇ ਉੱਥੇ ਨੂੰ? ਇਕੱਲੇ ਹੈਲੀਕਾਪਟਰ ਝੂਟੇ ਲੈਣ ਲਈ ਬਿਠਾ ਲਿਆ ਉੱਥੇ ਵੀ ਤੁਸੀਂ ਆਪਣੇ ਹੈਲੀਕਾਪਟਰ 'ਚ ਘੁੰਮਦੇ ਰਹੋ, ਝੂਟੇ ਲੈਂਦੇ ਰਹੋ, ਆਪਣੇ ਪਰਿਵਾਰ ਨੂੰ ਝੂਟੇ ਦਿੰਦੇ ਰਹੋ? ਇਹ ਜ਼ਿੰਮੇਵਾਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਬਣਦੀ ਹੈ, ਉਹਨਾਂ ਨੇ ਕੋਆਰਡੀਨੇਟ ਕਰਕੇ। ਪਹਿਲਾਂ ਤਾਂ ਕਦੇ ਸਰਕਾਰਾਂ 'ਚ ਇਹ ਮਾਹੌਲ ਬਣਿਆ ਨਹੀਂ ਪੰਜਾਬ ਦੇ ਵਿੱਚ। ਤੁਸੀਂ ਸਿੱਧਾ ਟਕਰਾਓ ਰੱਖਦੇ ਹੋ ਸੈਂਟਰ ਦੇ ਨਾਲ, ਸਾਨੂੰ ਕੋਈ ਫਰਕ ਨਹੀਂ ਪੈਂਦਾ ਉਸ ਗੱਲ ਨਾਲ। ਜਵਾਬ ਤੁਸੀਂ ਤਾਂ ਕਹਿੰਦੇ ਸੀ ਵੀ ਇਮਾਨਦਾਰ ਸਰਕਾਰ ਚੁਣੋ, ਇਮਾਨਦਾਰ ਲੋਕਾਂ ਨੂੰ ਅੱਗੇ ਲੈ ਕੇ ਆਓ, ਬਦਲਾਅ ਲੈ ਕੇ ਆਵਾਂਗੇ। ਤੁਸੀਂ ਉਦੋਂ ਕਦੋਂ ਕਿਹਾ ਸੀਗਾ ਵੀ ਅਸੀਂ ਸੈਂਟਰ ਦੇ ਮੁਹਤਾਜ ਹੋਵਾਂਗੇ, ਸੈਂਟਰ ਸਾਨੂੰ ਸਹਿਯੋਗ ਦੇਊਗਾ ਤਾਂ ਅਸੀਂ ਵਿਕਾਸ ਕਰਾਂਗੇ? ਇਹ ਗੱਲ ਦਾ ਜਵਾਬ ਭਗਵੰਤ ਮਾਨ ਸਾਹਿਬ, ਉਹਨਾਂ ਦੀ ਐਮਐਲਏ, ਉਹਨਾਂ ਦੇ ਐਮਪੀ ਨੂੰ ਦੇਣਾ ਪਏਗਾ।
ਵੀ ਤੁਹਾਨੂੰ ਕੀ ਲੱਗਦਾ ਵੀ ਕਿਸ ਦਾ ਦਬਾਅ ਸਕਦਾ ਹੈ ਮੈਡਮ ਅਨਮੋਲ ਗਗਨ ਮਾਨ ਦੇ ਉੱਪਰ, ਵੀ ਉਹਨਾਂ ਨੇ ਅਸਤੀਫਾ ਦਿੱਤਾ ਸਪੀਕਰ ਸਾਹਿਬ ਨੂੰ ਆਪਣਾ ਲਿਖ ਕੇ?
ਲੜਾਈ ਤਾਂ ਵੰਡ ਕੇ ਖਾਣ ਦੀ ਓ ਆ ਜੀ, ਖੋਹ ਕੇ ਖਾਣ ਦੀ ਇੱਕ ਦੂਜੇ ਤੋਂ। ਦਿੱਲੀ ਵਾਲੀ ਪਾਰਟੀ ਕਹਿੰਦੀ ਅਸੀਂ ਖੋਹ ਕੇ ਲੈ ਜਾਈਏ, ਇਹ ਕਹਿੰਦੇ ਸਾਡੇ ਘਰ ਨੂੰ ਆ ਜਾਵੇ, ਸਾਡਾ ਹੱਕ ਬਣਦਾ। ਬਾਕੀ ਸਹੀ ਬਿਹਤਰੀ ਤਾਂ ਬੀਬਾ ਹੀ ਦੱਸ ਸਕਦੇ ਆ। ਆਪਣਾ ਜਿਹੜਾ ਏਜੰਡਾ ਨਾ ਜੀ, ਅੱਜ ਦਾ ਜਿਹੜਾ ਏਜੰਡਾ ਹੈ ਆਪਣਾ, ਅੱਜ ਦਾ ਜਿਹੜਾ ਆਪਣਾ ਏਜੰਡਾ, ਇਹ ਏਜੰਡਾ ਹੈਗਾ ਆਪਾਂ ਜਿਹੜੇ ਜਿਸ ਇਨਸਾਨ ਨੂੰ, ਜਿਸ ਬੀਬਾ ਨੂੰ, ਤੁਸੀਂ ਬੀਬਾ ਦੀ ਗੱਲ ਕਰੀ ਆ ਨਾ, ਸਾਡੀ ਸਰਕਾਰ ਟਾਈਮ ਸ਼੍ਰੋਮਣੀ ਅਕਾਲੀ ਦਲ ਜਦੋਂ ਵਡਾਲੀ ਸਾਹਿਬ ਅਗਵਾਈ ਕਰਦੇ ਸੀਗੇ, ਤੁਸੀਂ ਬੀਬੀਆਂ ਦੀ ਗੱਲ ਕਰਦੇ ਹੋ, ਇੱਥੋਂ ਸਪੈਸ਼ਲ ਬੱਸ ਲੱਗੀ ਸੀਗੀ ਬੱਚਿਆਂ ਨੂੰ ਲੈ ਕੇ ਜਾਣ ਵਾਸਤੇ, ਜਿਹੜੀ ਪੜ੍ਹਾਈ ਵਾਸਤੇ ਫ੍ਰੀ ਚੰਡੀਗੜ੍ਹ ਲੈ ਕੇ ਜਾਂਦੇ ਸੀਗੇ।
ਸੀ ਗਈ ਹੈ ਪਰ ਪਰ
ਇਹ ਬੀਬਾ ਜੀ ਉਰੇ ਐਮਐਲਏ ਬਣਾਈ ਹੈ, ਉਹ ਬੱਸ ਵੀ ਬੰਦ ਕਰਕੇ ਰੱਖਤੀ। ਅਸੀਂ ਜਿਹੜਾ ਅੱਜ ਦਾ ਵਿਸ਼ਾ ਹੈ, ਬੀਬਾ ਜੀ ਨੂੰ ਤੁਸੀਂ ਬੀਬੀਆਂ ਦੇ ਜਿਹੜੇ ਮਹਿਲਾਵਾਂ ਦੇ ਸਤਿਕਾਰ ਦੀ ਗੱਲ ਕਰੀ ਆ, ਜਿਹੜੀ ਬੀਬੀ ਨੂੰ ਸਤਿਕਾਰ ਦਿਆ ਸੀਗਾ ਉਹ ਕੀ ਕਰ ਰਹੀ ਆ?
ਨਹੀਂ, ਮੈਡਮ ਅਨਮੋਲ ਗਗਨ ਮਾਨ ਹੁਣੀ ਨਵੇਂ ਇਨਕਲਾਬ ਦੀ ਗੱਲ ਕਰਦੇ ਸੀਗੇ ਵੀ ਲੋਕਾਂ ਨੇ ਫਤਵਾ ਦੇ ਕੇ ਜਿਤਾਇਆ ਐਡਾ ਵੱਡਾ, ਵੀ ਅਸੀਂ ਤਾਂ ਖਰੜ ਲੋਕਾਂ ਦੇ ਵਿੱਚ ਵਿਚਰਾਂਗੇ, ਜਿੱਤਣ ਤੋਂ ਬਾਅਦ ਕਿਹਾ ਸੀਗਾ।
ਪਰ ਪਰ ਇੱਕ ਨਾਲ ਸਵਾਲ ਮੈਂ ਐਡ ਕਰਦਾ।
ਜਿੱਤਣ ਤੋਂ ਬਾਅਦ ਈਦ ਦੇ ਚੰਦ ਬਣ ਗਏ।
ਜਿੱਤਣ ਤੋਂ ਬਾਅਦ ਕਿ ਜਿੰਨੇ ਜਿਹੜੇ ਲੋਕ ਵਰਕਰ ਅੱਜ ਸਾਡੇ ਗੱਲ ਜਿਨ੍ਹਾਂ ਗੱਲ ਬੜੇ ਜਾਤੀ ਸੰਬੰਧ ਵਧੀਆ ਨੇ, ਵਰਕਰ ਰਹੇ ਨੇ ਝਾੜੂ ਦੇ ਵਿੱਚ, ਜਿਹੜੇ ਹੁਣ ਬੜੀ ਛੇਤੀ ਅਕਾਲੀ ਦਲ ਜੁਆਇਨ ਕਰਨਗੇ, ਉਹ ਭਰੇ ਬੈਠੇ ਨੇ। ਕਹਿੰਦੇ ਜੀ ਬੀਬਾ, ਉਹ ਜਿਸ ਦਿਨ ਬੀਬਾ ਨੇ ਅਸਤੀਫਾ ਦਿੱਤਾ ਉਹਨਾਂ ਨੇ ਦੁੱਖ ਮਨਾਇਆ, ਕਹਿੰਦੇ ਵੀ ਯਾਰ ਅਸੀਂ ਹਿਸਾਬ ਤਾਂ ਬਰਾਬਰ ਕਰਨਾ, ਸਾਨੂੰ ਮੌਕਾ ਕਦੋਂ ਮਿਲੂਗਾ, ਵੀ ਅਸੀਂ ਬੀਬਾ ਵਾਸਤੇ ਦਿਨ ਰਾਤ ਮਰੇ ਆ, ਤੇਲ ਫੂਕਿਆ, ਟਾਇਰ ਘਸਾਏ ਆ, ਜੁੱਤੀਆਂ ਘਸਾਈਆਂ, ਵੀ ਇਹ ਤਾਂ ਬੀਬਾ ਜੀ ਹੁਣ ਆਪਣੀ ਮੌਜਾਂ ਆਨੰਦ ਲੁੱਟ ਕੇ ਚੱਲਦੇ ਬਣੇ। ਉਹਨਾਂ ਨੇ ਦੁੱਖ ਮਨਾਇਆ ਇਸ ਗੱਲ ਦਾ ਵੀ ਬੀਬਾ ਜੀ ਨੂੰ ਮੈਦਾਨ ਵਿੱਚ ਹੀ ਰਹਿਣਾ ਚਾਹੀਦਾ।
ਪਰ ਤੁਸੀਂ ਕਹਿ ਰਹੇ ਹੋ ਕਿ ਪੈਸੇ ਲੜਾਈ ਹੈ, ਕਿ ਦਿੱਲੀ ਵਾਲੇ ਕਹਿ ਰਹੇ ਨੇ ਕਿ ਅਸੀਂ ਲੈਣੇ ਆ, ਇੱਥੇ ਵਾਲੇ ਕਹਿੰਦੇ ਅਸੀਂ। ਪਰ
ਤੁਸੀਂ ਤੁਸੀਂ ਕਿਸੇ ਵੀ ਸੀਨੀਅਰ ਵਰਕਰ ਬੀਬਾ ਜੀ ਦੇ ਟੀਮ ਦੇ ਮੈਂਬਰ ਨੂੰ ਪੁੱਛ ਲਓ।
ਪਰ ਦੂਜੇ ਪਾਸੇ ਉਹ ਕਹਿ ਰਹੇ ਨੇ ਇੱਕ ਰੁਪਈਆ ਵੀ, ਇੱਕ ਪੈਸਾ ਵੀ ਸਾਬਤ ਕਰ ਦੇਵੇ ਕੋਈ ਸਾਡੇ ਕੋਲ ਆਇਆ ਜਾਂ ਅਸੀਂ ਕੋਈ ਤੇ ਕਰਪਸ਼ਨ ਕੀਤੀ ਹੈ।
ਬੀਬਾ ਜੀ ਨੂੰ ਕੋਈ ਸਪਸ਼ਟੀਕਰਨ ਦੇਵੇ ਵੀ ਝਗੜਾ ਕਿਉਂ ਹੋਇਆ, ਅਸਤੀਫਾ ਕਿਉਂ ਦਿੱਤਾ, ਪਹਿਲਾਂ ਮੰਤਰੀ ਪਦ ਤੋਂ ਕਿਉਂ ਉਤਾਰਿਆ ਗਿਆ, ਕਿਉਂ ਉਤਾਰਿਆ ਜਾਂਦਾ ਕਿਸੇ ਨੂੰ?
ਹੂੰ
ਜਦੋਂ ਆਪਾਂ ਕਿਸੇ ਪਦਵੀ ਤੋਂ ਨੀਚੇ ਲੈ ਕੇ ਆਉਂਦੇ ਹਾਂ ਤਾਂ ਕਾਰਨ ਹੁੰਦਾ ਕੋਈ। ਅੱਛੇ ਬੰਦੇ ਨੂੰ ਹਮੇਸ਼ਾ ਸਤਿਕਾਰ ਦਿੱਤਾ ਜਾਂਦਾ, ਅਹੁਦਾ ਦਿੱਤਾ ਜਾਂਦਾ ਹੈ। ਜਿਹਦੀ ਪਰਫਾਰਮੈਂਸ ਨਹੀਂ ਹੁੰਦੀ, ਕੋਈ ਅਫਸਰ ਹੋਵੇ, ਉਹਨੂੰ ਵੀ ਪਿੱਛੇ ਉਤਾਰਿਆ ਜਾਂਦਾ। ਬੀਬਾ ਨੂੰ ਕਿਉਂ ਉਤਾਰਿਆ ਗਿਆ ਮੰਤਰੀ ਪਦ ਤੋਂ, ਕਿਉਂ ਖੋਇਆ ਗਿਆ? ਕਿਆ ਕਦੇ ਬੀਬਾ ਨੇ ਇਸ ਗੱਲ ਦਾ ਸਪਸ਼ਟੀਕਰਨ ਦਿੱਤਾ?
ਜੇਕਰ ਸਪਸ਼ਟੀਕਰਨ ਨਹੀਂ ਦਿੰਦੇ ਤਾਂ ਫਿਰ ਕੀ ਅਗਲੀ ਰਣਨੀਤੀ ਹੋਏਗੀ?
ਫਿਰ ਤੁਸੀਂ ਆਪ ਸਮਝਦੇ ਹੋ, ਫਿਰ ਬੇਈਮਾਨ ਵਾਲਾ ਲੈਵਲ ਤਾਂ ਹੈਗਾ ਹੀ ਹੈ, ਕਿਤੇ ਨਾ ਕਿਤੇ ਦਾਲ ਚ ਕਾਲਾ ਤਾਂ ਹੈ ਹੀ ਹੈ।
ਅਨਮੋਲ ਗਗਨ ਮਾਨ ਪਾਰਟੀ ਛੱਡਿਆ, ਉਹ ਜਦੇ ਪੰਜਾਬ ਦੇ ਪ੍ਰਧਾਨ ਉਹਨਾਂ ਦੇ ਘਰ ਬੈਠ ਗਿਆ ਕਿ ਉਹਨਾਂ ਨੂੰ ਮਨਾਇਆ, ਪਰ ਇੱਥੇ ਕਿਸੇ ਨੂੰ ਨਹੀਂ ਮਨਾਇਆ
ਹਾਂ ਰਵਿੰਦਰ ਜੀ, ਤੁਹਾਡੇ
ਹਾਂ, ਇਹ ਇਹ ਸਵਾਲ ਤੁਹਾਡਾ ਬਿਲਕੁਲ ਸਹੀ ਆ।
ਜਾ ਰਿਹਾ।
ਤੁਹਾਡੇ ਪਰਿਵਾਰ ਦੇ ਰਿਸ਼ਤੇ ਨੇ ਜੀ ਤੁਸੀਂ ਕਹਿ ਰਹੇ ਹੋ, ਪਰ ਤੁਸੀਂ ਘਰ ਤੱਕ ਜਾ ਸਕਦੇ ਹੋ?
ਇਹ ਇੱਕ ਮਿੰਟ ਜੀ, ਮੈਂ ਪਹਿਲਾਂ ਪਹਿਲਾਂ ਉਹਨਾਂ ਦੀ ਗੱਲ ਦਾ ਜਵਾਬ ਦਵਾਂ।
ਹੂੰ
ਦੇਖੋ, ਜਦੋਂ ਕੋਈ ਕਿਸੇ ਚੀਜ਼ ਨੂੰ ਵੰਡਣ ਦੇ ਲੈ ਕੇ, ਖੋਹਣ ਦੇ ਲੈ ਕੇ ਰੌਲਾ ਹੁੰਦਾ ਨਾ, ਜਦੋਂ ਇੱਕ ਧਿਰ ਭਾਰੀ ਪੈਂਦੀ ਹੈ, ਇੱਕ ਕਹਿੰਦੀ ਮੈਂ ਮੈਦਾਨ ਤੋਂ ਛੱਡ ਚੱਲੀ, ਮੈਂ ਪਾਸੇ ਹੋਣ ਲੱਗੀ ਹਾਂ, ਤਾਂ ਦੂਜੇ ਨੂੰ ਡਰ ਹੁੰਦਾ ਵੀ ਹੁਣ ਚੋਰੀ ਫੜੀ ਜਾਏਗੀ। ਦੇਖੋ, ਬੀਬਾ ਜੀ ਅਸਤੀਫਾ ਦੇ ਕੇ ਚੁੱਪ ਚਪੀਤੇ ਘਰਾਂ ਤਾਂ ਬੈਠਣਾ ਸੀ, ਉਹਨੇ ਕੋਈ ਨਾ ਕੋਈ ਪੜਤਾ ਤਾਂ ਖੋਲ੍ਹਣੀਆਂ ਸੀ। ਇਹਨਾਂ ਨੂੰ ਇਹ ਸੀ ਵੀ ਕਿਤੇ ਲੋਕਾਂ ਨੂੰ ਪਤਾ ਸਾਰਾ ਕੁਛ ਹੈ, ਕੋਈ ਦੱਬਵੀਂ ਆਵਾਜ਼ 'ਚ ਗੱਲ ਕਰਦਾ, ਕੋਈ ਲੋਕਾਂ 'ਚ ਖੜ੍ਹ ਕੇ ਗੱਲ ਕਰਦਾ, ਪਰ ਲੇਕਿਨ ਇੱਕ ਜ਼ਿੰਮੇਵਾਰ ਵਿਅਕਤੀ ਜਿਹਦੇ ਗੱਲ ਬੀਤੀ ਹੋਵੇ, ਜਦੋਂ ਉਹਨੇ ਗੱਲ ਕਰਨੀ ਸੀ ਤਾਂ ਫਿਰ ਅਮਨ ਅਰੋੜਾ ਨੂੰ ਡਰ ਸੀ ਵੀ ਇਹ ਪਾਰਟੀ ਡੈਮੇਜ ਹੋਏਗੀ, ਜਿਹੜਾ ਇਹਨਾਂ ਦਾ ਭਾਂਡਾ ਫੁੱਟ ਜਾਏਗਾ, ਜਿਹੜੇ ਦਿੱਲੀ ਵਾਲੇ ਲੁੱਟਣ ਟੋਲੇ ਆਏ ਹੋਏ ਨੇ ਉਹਨਾਂ ਦੇ ਚਿਹਰੇ ਨੰਗੇ ਹੋ ਜਾਣਗੇ। ਵੈਸੇ ਹੁਣ ਵੀ ਇਹਨਾਂ ਨੂੰ ਬੀਬਾ ਜੀ ਮੈਂ ਤੁਹਾਨੂੰ ਬੇਨਤੀ ਕਰੂੰਗਾ, ਅਪੀਲ ਕਰੂੰਗਾ ਕਿ ਤੁਸੀਂ ਇਸ ਗੱਲ ਨੂੰ ਨੰਗਾ ਕਰੋ, ਕੁਰਬਾਨੀ ਦਿਓ, ਕੁਰਬਾਨੀ ਟਾਈਮ ਦੇਣ ਦਾ ਟਾਈਮ ਹੈ ਪੰਜਾਬ ਲਈ।
ਕਿਹੜਾ ਸਾਹਿਬ?
ਤੁਸੀਂ ਅਸਤੀਫਾ ਦਿਆ ਸੀ, ਤੁਸੀਂ ਇਹ ਚੀਜ਼ ਨੂੰ ਜੱਗ ਜ਼ਾਹਰ ਕਰੋ ਵੀ ਜਿਹੜੇ ਦਿੱਲੀ ਦੇ ਟੋਲੇ ਆਏ ਹੋਏ ਨੇ ਪੰਜਾਬ ਨੂੰ ਲੁੱਟਣ ਲਈ, ਜਿਹੜੇ ਤੁਹਾਡੇ ਦੇ ਉੱਪਰ ਵੀ ਤੁਹਾਡੇ ਹੁਕਮਰਾਨ ਬਣ ਕੇ ਬੈਠਣ ਲੱਗੇ ਸੀ, ਜਿਹਦੇ ਕਰਕੇ ਤੁਸੀਂ ਅਸਤੀਫਾ ਦਿੱਤਾ, ਮੈਨੂੰ ਲੱਗਦਾ ਤੁਸੀਂ ਇਸ ਚੀਜ਼ ਨੂੰ ਬਿਲਕੁਲ ਨੰਗਾ ਕਰੋ।
ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਾਢੇ ਤਿੰਨ ਸਾਲ ਹੋ ਗਏ ਨੇ ਪੰਜਾਬ ਦੇ ਵਿੱਚ।
ਸਵਾਲ ਹੈ
ਤੁਸੀਂ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਨੂੰ ਕਿੰਨੇ ਨੰਬਰ ਦਿੰਦੇ ਹੋ?
ਮੈਂ ਤਾਂ ਆਪੋਜੀਸ਼ਨ ਦਾ ਇੱਕ ਵਰਕਰ ਹਾਂ,
ਸਿੱਧਾ ਸਿੱਧਾ ਜੀ, ਸਿੱਧਾ ਭਾਜੀ
ਸਿੱਧਾ ਵੇਖ ਕੇ ਜੀ।
ਆਪੋਜੀਸ਼ਨ ਪਾਰਟੀ ਦਾ।
ਰਵਿੰਦਰ ਸਿੱਧਾ।
ਤੁਸੀਂ ਹਲਕੇ ਦੇ ਵਿੱਚ ਜਾ ਕੇ ਕਿਸੇ ਵੀ ਵਰਕਰ ਨੂੰ, ਉਹਨਾਂ ਦੇ ਅੱਧੇ ਵਰਕਰਾਂ ਨੂੰ ਪੁੱਛ ਲਓ, ਉਹ ਵੀ ਮੈਂ ਕਹਿੰਦਾ ਕਹੂੰਗੇ ਵੀ ਨਹੀਂ ਯਾਰ, ਇਸ ਸਵਾਲ ਨੂੰ ਬਾਹਰ ਕੱਢ ਦਿਓ ਵੀ ਕਾਰਗੁਜ਼ਾਰੀ ਨਾਂ ਦਾ ਕੋਈ ਸ਼ਬਦ ਹੀ ਨਹੀਂ ਹੈਗਾ, ਕੋਈ ਕੰਮ ਹੀ ਨਹੀਂ ਕੀਤਾ। ਤੁਸੀਂ ਇਹ ਦੱਸੋ ਵੀ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਟਾਈਮ ਬਹੁਤੇ ਕੰਮ ਐਸੇ ਆ, ਤੁਹਾਨੂੰ ਯਾਦ ਹੋਣਾ ਵੀ ਜਦੋਂ ਦੋ ਹਜ਼ਾਰ ਬਾਈ ਤੋਂ ਵੋਟਾਂ ਤੋਂ ਪਹਿਲਾਂ ਨਗਰ ਕੌਂਸਲ ਕੁਰਾਲੀ ਦੇ ਵਿੱਚ ਜਦੋਂ ਆਉਂਦੇ ਸੀਗੇ ਵੋਟਾਂ ਮੰਗਣ ਲਈ, ਕਿੰਨਾ ਰੌਲਾ ਪਾਉਂਦੇ ਸੀ ਝਾੜੂ ਵਾਲੇ, ਆਮ ਆਦਮੀ ਪਾਰਟੀ ਵਾਲੇ, ਬਈ ਇੱਥੇ ਜੀ ਇਹਨਾਂ ਨੇ ਜਿਹੜਾ ਸੀਵਰੇਜ ਦਾ ਪ੍ਰੋਜੈਕਟ ਹੈ ਵੀ ਇਹਦੇ 'ਚ ਧਾਂਦਲੀ ਹੋਈ ਹੈ ਜੀ, ਇਹ ਗਲਤ ਬਣਿਆ ਜੀ, ਇਹ 'ਚ ਸਹੀ ਕੰਮ ਨਹੀਂ ਹੋਇਆ। ਤੁਸੀਂ ਕਦੇ ਬੀਬਾ ਨੂੰ ਪੁੱਛਿਆ ਵੀ ਸਾ ਪਹਿਲਾਂ ਪੰਜ ਸਾਲ ਕਾਂਗਰਸ ਦੇ ਨਿਕਲ ਗਏ, ਹੁਣ ਸਾਢੇ ਤਿੰਨ ਸਾਲ ਆਮ ਆਦਮੀ ਪਾਰਟੀ ਨਿਕਲ ਗਏ, ਕਦੇ ਕਿਸੇ ਨੂੰ ਪੁੱਛਿਆ ਵੀ ਉਹਦਾ ਨਵੀਨੀਕਰਨ ਲਈ, ਕੋਈ ਸੁਧਾਰ ਕਰਨ ਲਈ ਕੋਈ ਸਿੰਗਲ ਇੱਟ ਵੀ ਲਾਈ ਕਦੇ?
ਜੀ ਸਰ,
ਸਭ ਤੋਂ ਵੱਡੀ ਉਦਾਹਰਨ ਆ। ਦੂਜੀ ਗੱਲ, ਇਹਨਾਂ ਨੇ ਆਮ ਜਿਹੜੇ ਲੋਕ ਧੀ ਪੁੱਤ ਸੀਗੇ ਆਮ ਘਰਾਂ ਦੇ, ਉਹਨਾਂ ਨੂੰ ਤਾਂ ਫੜਾਤਾ ਝਾੜੂ ਵੀ ਝਾੜੂ ਦਾ ਪੱਲਾ ਫੜੋ, ਝਾੜੂ ਦਾ ਪੱਲਾ ਫੜੋ। ਆਪ ਫੜ ਲਿਆ ਪੈਸੇ ਇਕੱਠੇ ਕਰਨ ਵਾਸਤੇ ਸਾਰੇ ਪਰਿਵਾਰ ਨੇ ਝਾੜੂ, ਆਪ ਤਾਂ ਸਾਰਾ ਪਰਿਵਾਰ ਪੈਸੇ ਇਕੱਠੇ ਕਰਨ ਲਈ ਝਾੜੂ ਫੜਿਆ ਹੋਇਆ, ਆਮ ਲੋਕਾਂ ਨੂੰ ਲੜ ਲਾਤਾ ਝਾੜੂ ਦੇ।
ਨਸ਼ੇ ਵਾਲਾ ਮੁੱਦਾ ਹੀ ਨਹੀਂ ਹੈਗਾ। ਠੀਕ
ਨਸ਼ਿਆਂ ਵਿਰੁੱਧ ਚਲਾਈ ਹੋਈ ਮੁਹਿੰਮ ਨੂੰ ਕਿਵੇਂ ਦੇਖਦੇ ਹੋ? ਇੱਕ ਭ੍ਰਿਸ਼ਟਾਚਾਰ ਨੂੰ ਲੈ ਕੇ ਜਿਹੜੇ ਵੱਡੀਆਂ ਕਾਰਵਾਈਆਂ ਕੀਤੀਆਂ ਗਈਆਂ ਜੀ।
ਸਾਡਾ ਹਲਕਾ ਖਰੜ ਦੇ ਵਿੱਚ, ਬਾਕੀ ਮੈਨੂੰ ਪੰਜਾਬ ਦਾ ਤਾਂ ਸਭ ਨੂੰ ਪਤਾ ਹੀ ਆ, ਹਲਕਾ ਖਰੜ ਦੇ ਵਿੱਚ ਮੈਂ ਕਹਿੰਦਾ ਵੀ ਜਿਹੜਾ ਭ੍ਰਿਸ਼ਟਾਚਾਰ, ਜਿਹੜਾ ਕਹਿ ਲਈਏ ਵੀ ਕਰਪਸ਼ਨ ਆ, ਬਿਲਕੁਲ ਸਿਖਰ ਤੇ ਆ। ਤਹਿਸੀਲ 'ਚ ਲੋਕ ਤਰਾਹ ਤਰਾਹ ਕਰਦੇ ਆ, ਬੀਡੀਪੀ ਦਫ਼ਤਰ ਚਲੋ ਉੱਥੇ ਤਰਾਹ ਤਰਾਹ ਕਰਦੇ ਆ, ਬਿਜਲੀ ਦਫ਼ਤਰ ਚਲ ਜਾਓ ਉੱਥੇ ਤਰਾਹ ਤਰਾਹ ਕਰਦੇ ਆ, ਕਿਤੇ ਨਗਰ ਕੌਂਸਲ ਦਫ਼ਤਰ ਚਲ ਜਾਓ ਉੱਥੇ ਤਰਾਹ ਤਰਾਹ ਕਰਦੇ ਆ। ਮਤਲਬ ਕਿ ਲੀਡਰਲੈਸ ਹਲਕਾ ਕੀਤਾ ਪਿਆ ਇਹਨਾਂ ਨੇ।
ਠੀਕ।